18ਵੀਂ ਸਦੀ ਦਾ ਸਿੱਖ ਇਤਿਹਾਸ ਗੈਰ ਸਿੱਖਾਂ ਵੱਲੋਂ ਲਿਖਿਆ ਜਾਣਾ ਤਾਂ ਇੱਕ ਸਿੱਖ ਦੁਖਾਂਤ ਤਾਂ ਸੀ, ਪਰ ਗੈਰ ਸਿੱਖਾਂ ਦੇ ਲਿਖੇ ਇਤਿਹਾਸ ਵਿੱਚੋਂ ਵੀ ਸਿੱਖ ਜੀਵਨ ਦੇ ਉਜਲੇ ਪੱਖਾਂ ਦੇ ਦਰਸ਼ਨ ਹੋ ਜਾਣਾ ਇੱਕ ਮਾਣਯੋਗ ਪੱਖ ਵੀ ਹੋ ਨਿਬੜਿਆ ਹੈ, ਜਿਸ ਨੇ ਸਿੱਖਾਂ ਦੇ ਉੱਚ ਆਚਰਣ ਸੰਬੰਧੀ ਕਿਸੇ ਗਵਾਹੀ ਦੀ ਲੋੜ ਹੀ ਨਹੀਂ ਰਹਿਣ ਦਿੱਤੀ। ਪਰ ਉਸ ਤੋਂ ਬਾਅਦ ਖਾਸ ਤੌਰ ਤੇ 20ਵੀਂ ਸਦੀ ਵਿੱਚ ਸਿੱਖਾਂ ਦਾ ਵਾਹ ਬਹੁਤ ਹੀ ਫਰੇਬੀ ਵੈਰੀ ਨਾਲ ਪਿਆ, ਜਿਸ ਨੇ ਸਿੱਖਾਂ ਦੇ ਇਤਿਹਾਸ ਤੇ ਕਾਲਖ ਮਲਦਿਆਂ ਜ਼ਮੀਰ ਨਾਂ ਦੀ ਸ਼ੈ ਦੇ ਰੂਬਰੂ ਹੋਣਾ ਵੀ ਜ਼ਰੂਰੀ ਨਹੀਂ ਸਮਝਿਆ। ਸਿੱਖ ਮਾਨਸਿਕਤਾ ਅੰਦਰ ਆਪਣੇ ਪਾਵਨ ਗੁਰਧਾਮਾਂ ਪ੍ਰਤੀ ਅਥਾਹ ਸ਼ਰਧਾ ਹੈ। ਇਹੀ ਅਥਾਹ ਸ਼ਰਧਾ ਸੀ ਜਿਸ ਨੇ ਸਮੇਂ-ਸਮੇਂ ਤੇ ਸਿੱਖ ਗੁਰਧਾਮਾਂ ਤੇ ਹਮਲਾਵਰ ਹੋਣ ਵਾਲੀਆਂ ਤਾਕਤਾਂ ਵਿਰੁੱਧ ਸਿੱਖ ਰੋਹ ਦੀ ਅੱਗ ਨੂੰ ਭੜਕਾਇਆ। ਫਿਰ ਸਿੱਖ ਸੰਘਰਸ਼ ਦਾ ਹੜ੍ਹ ਆਇਆ ਜੋ ਉਸ ਹਕੂਮਤ ਦੇ ਤਖਤੋ ਤਾਜ ਨੂੰ ਜੜ੍ਹਾਂ ਤੋਂ ਉਖਾੜ ਕੇ ਲੈ ਗਿਆ। june1984 ਵਿੱਚ ਸ੍ਰੀ ਦਰਬਾਰ ਸਾਹਿਬ ਉੱਪਰ ਹੋਏ ਭਾਰਤੀ ਫੌਜੀ ਹਮਲੇ ਪਿੱਛੋਂ ਦਿੱਲੀ ਦੇ ਤਖਤ ਤੇ ਬਿਰਾਜਮਾਨ ਬਿਪਰ ਨੇ ਵੀ ਸਿੱਖ ਰੋਹ ਦੇ ਹੜ੍ਹ ਨੂੰ ਦਿੱਲੀ ਤਖਤ ਵੱਲੋਂ ਹਟਾ ਕੇ ਸੰਤ ਜਰਨੈਲ ਸਿੰਘ ਜੀ ਦੀ ਸ਼ਖਸੀਅਤ ਵੱਲ ਮੋੜਨ ਲਈ ਹਰ ਇੱਕ ਢੰਗ ਵਰਤਿਆ। ਇਸ ਲਈ ਹਰ ਇੱਕ ਘਟੀਆ ਤੋਂ ਘਟੀਆ ਹਥਕੰਡਾ ਵੀ ਵਰਤਿਆ ਗਿਆ ਅਤੇ ਨਿਕੰਮੀ ਤੋਂ ਨਿਕੰਮੀ ਦਲੀਲ ਵੀ ਦਿੱਤੀ ਗਈ, ਜਿਨ੍ਹਾਂ ਵਿੱਚੋਂ ਇੱਕ ਦਲੀਲ ਦਿੱਤੀ ਜਾਂਦੀ ਸੀ ਕਿ ਸਿੱਖ ਜੁਝਾਰੂਆਂ ਦਾ ਜੂਝਣਾ ਤਾਂ ਠੀਕ ਹੋ ਸਕਦਾ ਹੈ, ਪਰ ਸ੍ਰੀ ਦਰਬਾਰ ਸਾਹਿਬ ਦੀ ਵਰਤੋਂ ਇੱਕ ਕਿਲ੍ਹੇ ਵਾਂਗ ਕਰਨੀ ਗਲਤ ਸੀ। ਇਸ ਦਲੀਲ ਨੂੰ ਵਜ਼ਨਦਾਰ ਬਣਾਉਣ ਲਈ ਇੱਕ ਇਤਿਹਾਸਕ ਹਵਾਲਾ ਵੀ ਨਾਲ ਦਿੱਤਾ ਜਾਣ ਲੱਗਿਆ। ਅਖੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਵੀ ਸਿੱਖਾਂ ਨੂੰ ਜਬਰ ਜ਼ੁਲਮ ਵਿਰੁੱਧ ਸ਼ਸਤਰਧਾਰੀ ਕੀਤਾ ਸੀ, ਪਰ ਜਦੋਂ ਮੁਗਲ ਫੌਜਾਂ ਦੇ ਹਮਲਾਵਰ ਹੋ ਕੇ ਆਉਣ ਦਾ ਪਤਾ ਲੱਗਾ ਤਾਂ ਉਹਨਾਂ ਨੇ ਦਰਬਾਰ ਸਾਹਿਬ ਤੋਂ ਬਾਹਰ ਆ ਕੇ ਦੂਰ ਇੱਕ ਮੈਦਾਨ ਵਿੱਚ ਯੁੱਧ ਕਰਨ ਨੂੰ ਤਰਜੀਹ ਦਿੱਤੀ ਸੀ ਅਤੇ ਦਰਬਾਰ ਸਾਹਿਬ ਜਾਂ ਅਕਾਲ ਤਖਤ ਨੂੰ ਕਿਲ੍ਹੇ ਵਜੋਂ ਨਹੀਂ ਸੀ ਵਰਤਿਆ। ਸਭ ਤੋਂ ਪਹਿਲਾਂ ਸਪਸ਼ਟ ਹੋ ਜਾਣਾ ਬਹੁਤ ਜ਼ਰੂਰੀ ਹੈ ਕਿ ਮੁਗਲ ਫੌਜਾਂ ਦੀ ਚੜ੍ਹਾਈ ਦੀ ਖਬਰ ਸੁਣ ਕੇ ਗੁਰੂ ਸਾਹਿਬ ਦਾ ਦਰਬਾਰ ਸਾਹਿਬ ਚੋਂ ਬਾਹਰ ਨਿਕਲ ਕੇ ਇੱਕ ਵਧੀਆ ਮੈਦਾਨ ਨੂੰ ਲੜਾਈ ਲਈ ਚੁਣਨ ਦਾ ਕਾਰਨ ਰਣਨੀਤਕ ਸੀ, ਨਾ ਕਿ ਜੰਗ ਕਾਰਨ ਦਰਬਾਰ ਸਾਹਿਬ ਦੀ ਪਵਿੱਤਰਤਾ ਤੇ ਹੋਂਦ ਖਤਰੇ ਵਿੱਚ ਪੈ ਜਾਣ ਦਾ ਖਦਸ਼ਾ। ਜਿਹੜੇ ਲੋਕ ਇਹ ਦਲੀਲ ਦਿੰਦੇ ਹਨ ਕਿ ਦਰਬਾਰ ਸਾਹਿਬ ਦੀ ਪਵਿੱਤਰਤਾ ਨੂੰ ਮੁੱਖ ਰੱਖ ਕੇ ਗੁਰੂ ਸਾਹਿਬ ਨੇ ਲੜਾਈ ਦਾ ਮੈਦਾਨ ਕੋਈ ਹੋਰ ਚੁਣਿਆ ਸੀ, ਉਹਨਾਂ ਲੋਕਾਂ ਨੂੰ ਅਸਲ ਵਿੱਚ ਇਹ ਨਹੀਂ ਪਤਾ ਕਿ ਦਰਬਾਰ ਸਾਹਿਬ ਜਾਂ ਹੋਰ ਸਿੱਖ ਗੁਰਧਾਮਾਂ ਦੀ ਪਵਿੱਤਰਤਾ ਦਾ ਮੂਲ ਆਧਾਰ ਕੀ ਹੈ। ਜੇਕਰ ਕਿਸੇ ਸ਼ਰਧਾਵਾਨ ਸਿੱਖ ਤੋਂ ਪੁੱਛਿਆ ਜਾਵੇ ਕਿ ਗੁਰਧਾਮ ਤੇਰੇ ਲਈ ਕਿਉਂ ਪਵਿੱਤਰ ਹਨ, ਤਾਂ ਉਹ ਤੁਰੰਤ ਜਵਾਬ ਦੇਵੇਗਾ, ਮੇਰੇ ਸਤਿਗੁਰੂ ਨਾਲ ਸੰਬੰਧਿਤ ਹੋਣ ਕਰਕੇ। ਇਸ ਵਿੱਚ ਕੋਈ ਦੋ ਰਾਵਾਂ ਨਹੀਂ ਹਨ ਕਿ ਹਰ ਇੱਕ ਗੁਰਧਾਮ ਪ੍ਰਤੀ ਸਿੱਖ ਸ਼ਰਧਾ ਦਾ ਮੂਲ ਆਧਾਰ ਇਹੀ ਹੈ ਕਿ ਉਹ ਸਿੱਖਾਂ ਦੇ ਗੁਰੂ ਦਾ ਧਾਮ ਹੈ, ਉਸ ਦਾ ਸੰਬੰਧ ਸਿੱਖਾਂ ਦੇ ਗੁਰੂ ਨਾਲ ਹੈ। ਸਿੱਖ ਗੁਰੂ ਸਾਹਿਬ ਦੇ ਬਿਰਾਜਮਾਨ ਹੋਣ ਨਾਲ ਸਿੱਖਾਂ ਲਈ ਉਹ ਥਾਂ ਸੁਹਾਵਾ ਬਣ ਜਾਂਦਾ ਹੈ। ਜਿੱਥੈ ਜਾਇ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ।
ਪਰ ਸਵਾਲ ਇਹ ਹੈ ਕਿ ਸਿੱਖਾਂ ਦਾ ਉਹ ਮਹਾਨ ਗੁਰੂ ਜਿਸ ਦੇ ਕਾਰਨ ਗੁਰਧਾਮਾਂ ਦੀ ਹੋਂਦ ਬਣੀ, ਉਹ ਗੁਰੂ ਖੁਦ ਸ਼ਸਤਰ ਧਾਰਨ ਕਰਕੇ ਧਰਮ ਯੁੱਧ ਲੜਨ ਲੱਗਿਆਂ ਅਪਵਿੱਤਰ ਨਹੀਂ ਹੁੰਦਾ, ਤਾਂ ਫਿਰ ਉਸ ਗੁਰੂ ਦੀ ਸੇਧ ਤੇ ਤੁਰਦਿਆਂ ਜੇਕਰ ਉਸ ਦੇ ਸਿੱਖ ਉਸ ਦੇ ਇੱਕ ਧਾਮ ਅੰਦਰ ਮਜਬੂਰੀ ਵਿੱਚ ਧਰਮ ਯੁੱਧ ਲੜਦੇ ਹਨ, ਤਾਂ ਗੁਰਧਾਮ ਨੂੰ ਅਪਵਿੱਤਰ ਕਰਨ ਦੇ ਦੋਸ਼ੀ ਕਿਵੇਂ ਬਣ ਜਾਂਦੇ ਹਨ? ਤੇ ਧਰਮ ਯੁੱਧ ਵੀ ਅਜਿਹਾ ਜਿਸ ਦੇ ਵਿੱਚ ਉਹ ਖੁਦ ਹਮਲਾਵਰ ਨਹੀਂ ਹੋਏ, ਬਲਕਿ ਹਮਲਾਵਰਾਂ ਦਾ ਟਾਕਰਾ ਕਰਦੇ ਹੋਏ ਸ਼ਹਾਦਤ ਦਾ ਜਾਮ ਪੀ ਗਏ। ਸੋ ਪਹਿਲੀ ਗੱਲ ਇਹ ਹੈ ਕਿ ਸਿੱਖ ਸਿਧਾਂਤ ਦੇ ਰਚਨਹਾਰ ਸਿੱਖ ਸਤਿਗੁਰੂ ਸਿੱਖਾਂ ਲਈ ਹਰ ਇੱਕ ਧਰਮ ਯੁੱਧ ਵਿੱਚ ਖੁਦ ਇੱਕ ਆਦਰਸ਼ ਹਨ, ਜੋ ਇਤਿਹਾਸ ਦੀ ਹਰ ਝਾਕੀ ਵਿੱਚ ਸ਼ਮਸ਼ੀਰ ਫੜ ਕੇ ਲੋੜ ਪੈਣ ਤੇ ਧਰਮ ਯੁੱਧ ਲੜਦੇ ਪ੍ਰਤੱਖ ਵੇਖੇ ਜਾ ਸਕਦੇ ਹਨ। ਇਸ ਲਈ ਉਸ ਇਨਕਲਾਬੀ ਗੁਰੂ ਦਾ ਕੋਈ ਵੀ ਧਾਮ ਸਿੱਖਾਂ ਵੱਲੋਂ ਧਰਮ ਯੁੱਧ ਲਈ ਜਮ੍ਹਾਂ ਕੀਤੇ ਸ਼ਸਤਰਾਂ ਜਾਂ ਬਣਾਏ ਗਏ ਮੋਰਚਿਆਂ ਨਾਲ ਅਪਵਿੱਤਰ ਨਹੀਂ ਹੋ ਸਕਦਾ। ਹਾਂ, ਸਿੱਖ ਸਿਧਾਂਤ ਦੇ ਮੁਤਾਬਕ ਵੇਖਿਆ ਜਾਵੇ ਤਾਂ ਸਿੱਖ ਗੁਰਧਾਮਾਂ ਦੀ ਪਵਿੱਤਰਤਾ ਉਸ ਹਾਲਤ ਵਿੱਚ ਜ਼ਰੂਰ ਖਤਰੇ ਵਿੱਚ ਪੈ ਜਾਂਦੀ ਹੈ, ਜਦੋਂ ਜ਼ੁਲਮ ਜ਼ਬਰ ਦੀ ਵਰ੍ਹਦੀ ਅੱਗ ਵਿੱਚ ਵੀ ਇਹਨਾਂ ਗੁਰਧਾਮਾਂ ਅੰਦਰੋਂ ਉਸ ਜ਼ੁਲਮ ਵਿਰੁੱਧ ਆਵਾਜ਼ ਨਹੀਂ ਉੱਠਦੀ। ਦੂਜੀ ਹਾਲਤ ਵਿੱਚ ਇਸ ਪਵਿੱਤਰਤਾ ਨੂੰ ਉਦੋਂ ਚੁਣੌਤੀ ਮਿਲਦੀ ਹੈ, ਜਦੋਂ ਮਨੁੱਖਤਾ ਦੀਆਂ ਦੋਖੀ ਜਾਬਰ ਤਾਕਤਾਂ ਦੀ ਸਿਰਜੀ ਕਿਸੇ ਪਾਪ ਦੀ ਜੰਝ ਦੇ ਨਾਪਾਕ ਪੈਰ ਗੁਰਧਾਮਾਂ ਦੀ ਹੱਦ ਅੰਦਰ ਦਾਖਲ ਹੁੰਦੇ ਹਨ ਅਤੇ ਉਹਨਾਂ ਨੂੰ ਅੰਦਰੋਂ ਚੁਣੌਤੀ ਨਹੀਂ ਮਿਲਦੀ।